ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਿਆ ਸੀਗਾ ਤੇ ਅੱਜ ਸਰਕਾਰ ਵੱਲੋਂ 4 ਲੱਖ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਅਗੀ ਅਸੀਂ ਪਰਿਵਾਰ ਨੂੰ ਦੇ ਕੇ ਜਾਂਦੇ ਆ ਇੱਕ ਤਰ੍ਹਾਂ ਦੀ ਸਹਾਇਤਾ ਗਈ ਸਰਕਾਰ ਵੱਲੋਂ ਤਾਂ ਕਿ ਤੁਰੰਤ ਦਿੱਤੀ ਜਾਵੇ ਅੱਜ ਐਸ.ਡੀ.ਐਮ ਸਾਹਿਬ ਅਸ ਕੀ ਪ੍ਰਸ਼ਾਸਨ ਆ ਪਰਿਵਾਰ ਨੂੰ 4 ਲੱਖ ਰੁਪਏ ਦਾ ਚੈੱਕ ਦੇ ਕੇ ਗਿਆ ਆ ਅੱਜ ਤੱਕ ਖੜੇ ਵੀ ਆ ਹੁਣ ਵੀ ਖੜਨਗੇ ਪਰ ਜਿਹੜੇ ਸਾਡਾ ਘਟਾ ਬੁਰਾਇਆ ਉਹ ਕਦੇ ਹੋਇਆ ਹੁਣ ਹੋਈ ਨਹੀਂ ਸਰਕਾਰ ਵੱਲੋਂ ਜਿਹੜਾ ਹੈ ਦਿੱਤੀ ਹੈਗੀ ਪਿਲੀ ਬਰੀ ਵੀ 26 ਫੁੱਟ ਤੱਕ ਪਾਣੀ ਲੰਘਿਆ ਸੀਗਾ ਤੇ ਇਹ ਜਿਹੜਾ ਪਾਣੀ ਜਿਹੜਾ ਹੁਣ ਆ ਰਿਹਾਗਾ ਲੰਘਾ ਤਾਂ ਉਸ ਤੋਂ ਬਾਅਦ ਕੋਈ ਖਤਰਾ ਨਹੀਂਗਾ ਪਰ ਅੱਜ ਪਰਿਵਾਰ ਨੂੰ ਵੀ ਅਸੀਂ ਜਾ ਕੇ ਆ 8 ਲੱਖ ਰੁਪਏ ਦਾ ਚੈੱਕ ਸਰਕਾਰ ਵੱਲੋਂ ਦੇ ਕੇ ਆਵਾਂਗੇ ਤਾਂ ਕਿ ਉਹ ਪਰਿਵਾਰ ਦੀ ਸਹਾਇਤਾ ਹੋ ਸਕੇ ਨਾਲ ਹੀ ਤੁਹਾਡੇ ਜਰੀਏ ਅਸੀਂ ਇੱਕ ਅਪੀਲ ਕਰਦੇ ਹਾਂ ਕਿ ਵਿੱਚ ਲਗਾਤਾਰ ਬਾਰਸ਼ਾਂ ਹੋ ਰਹੀਆਂ ਨੇ ਜਿਹੜੇ ਮਕਾਨਾਂ ਦੀਆਂ ਕੋਈ ਛੱਤਾਂ ਕਮਜ਼ੋਰ ਨੇ ਜਾਂ ਮਕਾਨ ਦੇ ਵਿੱਚ ਕੋਈ ਚੌਂਦੇ ਨੇ ਲਗਾਤਾਰ ਬੰਨਾਂ ਤੇ ਅਸੀਂ ਮਿੱਟੀ ਪਾ ਰਹੇ ਹਾਂ ਕਿ ਮੈਂ ਉਥੋਂ ਦੀਆਂ ਪੰਚਾਇਤਾਂ ਦਾ ਨੌਜਵਾਨਾਂ ਦਾ ਸਮਾਜਿਕ ਸੰਸਥਾਵਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਦਿਨ ਕਿਉਂਕਿ ਉੱਥੇ ਵੀ ਦੋਨੇ 10 ਸਾਲ ਦਾ ਬੱਚਾ ਸੀ 35 ਸਾਲ ਦਾ ਉਹਦਾ ਚਾਚਾ ਸੀ ਬਲਜੀਤ ਸਿੰਘ ਉਹਨਾਂ ਦੀ ਮੌਤ ਹੋਈ ਹੈਗੀ ਉਹ ਜੇ ਤੁਸੀਂ ਦੇਖਾਣਾ ਚੰਡੀਗੜ੍ਹ ਆ ਮੁਹਾਲੀ ਰਾਤ ਦੀ ਵਰਖਾ ਬਹੁਤ ਜ਼ਿਆਦਾ ਹੋ ਰਹੀ ਹੈ ਪੰਚਕੁੱਲਾ ਸਾਈਡੋਂ ਤੇ ਸਾਡੇ ਚੋਆਾਂ ਦੇ ਵਿੱਚ ਵੀ ਜਿਹੜੀ ਮਾਰਕੰਡਾ ਡਾਂਗਰੀ ਆ ਉਹਦੇ ਵਿੱਚ ਵੀ ਪਾਣੀ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਿਹਾ ਦੇਖੋ ਜਗਜੀਵ ਸਿੰਘ ਜੀ ਸਾਈਕਲ ਤੇ ਜਾਂਦੇ ਸੀਗੇ ਜਾਦੇ ਬਾਰਿਸ਼ ਆਉਣ ਕਰਕੇ ਇੱਕ ਕੰਧ ਦਾ ਡਿੱਗਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀਗੀ ਤੇ ਮੈਂ ਪਹਿਲਾਂ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਿਆ ਸੀਗਾ ਤੇ ਅੱਜ ਸਰਕਾਰ ਵੱਲੋਂ 4 ਲੱਖ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਆ ਗਈ ਅਸੀਂ ਪਰਿਵਾਰ ਨੂੰ ਦੇਖੇ ਜਾਂਦੇ ਆ ਭਾਵੇਂ ਮੌਤ ਦਾ ਕੋਈ ਮੁਆਵਜ਼ਾ ਨਹੀਂ ਹੁੰਦਾ ਨਾ ਹੀ ਇਨਸਾਨ ਨੇ ਵਾਪਸ ਆਉਣਾ ਹੁੰਦਾ ਇੱਕ ਤਰ੍ਹਾਂ ਦੀ ਸਹਾਇਤਾ ਦੀ ਸਰਕਾਰ ਵੱਲੋਂ ਤਾਂ ਕਿ ਤੁਰੰਤ ਦਿੱਤੀ ਜਾਵੇ ਅੱਜ ਐਸਟੀਐਮ ਸਾਹਿਬ ਅਸੀਂ ਪ੍ਰਸ਼ਾਸਨ ਪਰਿਵਾਰ ਨੂੰ 4 ਲੱਖ ਰੁਪਏ ਦਾ ਚੈੱਕ ਦੇ ਕੇ ਗਏ ਆ ਨਾਲ ਹੀ ਤੁਹਾਡੇ ਜ਼ਰੀਏ ਅਸੀਂ ਇੱਕ ਅਪੀਲ ਕਰਦੇ ਆ ਕਿਉਂਕਿ ਲਗਾਤਾਰ ਬਾਰਸ਼ਾਂ ਹੋ ਰਹੀਆਂ ਨੇ ਜਿਹੜੇ ਮਕਾਨਾਂ ਦੀਆਂ ਕੋਈ ਛੱਤਾਂ ਕਮਜ਼ੋਰ ਨੇ ਜਾਂ ਮਕਾਨ ਦੇ ਵਿੱਚ ਕੋਈ ਚੌਂਦੇ ਨੇ ਜਾਂ ਡਾਰਾ ਕੇ ਡਿੱਗਣਾ ਜਾਣ ਤਾਂ ਅਸੀਂ ਪੰਚਾਇਤਾਂ ਰਾਹੀਂ ਵੀ ਅਪੀਲ ਕੀਤੀ ਹੈ ਤੁਹਾਡੀ ਮੀਡੀਆ ਰਾਹੀਂ ਵੀ ਅਪੀਲ ਕਰਦੇ ਆ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਜਿੱਥੇ ਜਿੱਥੇ ਇਹ ਜਿਹੇ ਖਾਸਾਗਾ ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਉਹ ਸਾਂਝੀਆਂ ਥਾਵਾਂ ਤੇ ਪੰਚਾਇਤ ਦਾ ਸਹਿਯੋਗ ਕਰ ਰਹੀ ਹੈ ਨਾਲ ਚਾਹੇ ਸਰਕਾਰੀ ਥਾਵਾਂ ਤੇ ਉਹਨਾਂ ਚ ਸ਼ਿਫਟ ਜ਼ਰੂਰ ਕਰ ਜਾਣ ਜਿੰਨਾ ਚਿਰ ਇਹ ਮੀਂਹ ਦਾ ਖਤਰਾ ਹੈ ਕਿਉਂਕਿ ਜਦੋਂ ਵਾਰਿਸ਼ ਤੋਂ ਬਾਅਦ ਹੁਣ ਧੁੱਪ ਵੀ ਨਿਕਲ ਨਹੀਂ ਆ ਤੇ ਇੱਕੋ ਦਾਮ ਮਕਾਨ ਤਰੇੜਾਂ ਚ ਜਾਣਗੇ ਖਤਰੇ ਦਾ ਡਰਾ ਹੋਰ ਚੈਨੇ ਵਾਲਾ ਪਿੰਡ ਦੇ ਵਿੱਚ ਵੀ ਦੋ ਮੌਤਾਂ ਹੋਈਆਂ ਜੀ 67 ਡਿਗਨ ਕਰ ਗਏ ਅਸੀਂ ਹਾਂ ਚੈਨੇ ਵਾਲੇ ਵੀ ਚਾਚਾ ਭਤੀਜੇ ਦੀ ਮੌਤ ਹੋਈ ਹੈ 67 ਡਿਗਨ ਕਰਕੇ ਉਹਨਾਂ ਉਸ ਪਰਿਵਾਰ ਨੂੰ ਵੀ ਅਸੀਂ ਜਾ ਕੇ ਆ ਜਾ 8 ਲੱਖ ਰੁਪਏ ਦਾ ਚੈੱਕ ਸਰਕਾਰ ਵੱਲੋਂ ਦੇ ਕੇ ਆਵਾਂਗੇ ਤਾਂ ਕਿ ਉਹ ਪਰਿਵਾਰ ਦੀ ਸਹਾਇਤਾ ਹੋ ਸਕੇ ਕਿਉਂਕਿ ਉੱਥੇ ਵੀ ਦੋਨਾਂ 10 ਸਾਲ ਦਾ ਬੱਚਾ ਸੀ 35 ਸਾਲ ਦਾ ਉਹਦਾ ਚਾਚਾ ਸੀ ਬਲਜੀਤ ਸਿੰਘ ਉਹਨਾਂ ਦੀ ਮੌਤ ਹੋਈ ਹੈ ਕਿ ਉੱਥੇ ਵੀ ਅਸੀਂ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਜਾ ਕੇ ਮੌਕੇ ਤੇ 8 ਲੱਖ ਰੁਪਏ ਦਾ ਚੈੱਕ ਦੇ ਕੇ ਆਉਣੇ ਆਂਗੇ ਜਿਹੜਾ ਉਹਨਾਂ ਦਾ ਮਕਾਨ ਡਿੱਗਿਆ ਮਕਾਨ ਦੀ ਉਹਨਾਂ ਨੂੰ ਵੱਖਰੀ ਸਹਾਇਤਾ ਦਿੱਤੀ ਜਾਊਗੀ ਇੱਧਰ ਨੇੜੇ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਆਉਣ ਦਾ ਕਾਸ਼ਾ ਜਿਹੜਾ ਜਿਤਾਇਆ ਜਾ ਰਿਹਾ ਪਿੰਡ ਦੇ ਲੋਕ ਲੱਗੇ ਵੀ ਪਏ ਆ ਉਨਾਂ ਕੀ ਸਿਹਾਂ ਦੋਨੋਂ ਦੇ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਦੇਖੋ ਇਸ ਆਪਣੇ ਘੱਗਰ ਨਗਰ ਦੀ ਜਿਹੜੀ 64 ਕਿਲੋਮੀਟਰ ਕ ਘਰਦਾ ਏਰੀਆ ਪੈਂਦਾ ਦੋਨੇ ਸਾਈਡਾਂ ਤੇ ਇੱਕ ਪਾਸੇ 34 ਇੱਕ ਪਾਸੇ ਲਗਭਗ 30 ਕਿਲੋਮੀਟਰ ਲਗਾਤਾਰ ਬੰਨਾ ਤੇ ਅਸੀਂ ਮਿੱਟੀ ਪਾ ਰਹੇ ਹਾਂ ਕਿ ਮੈਂ ਉੱਥੋਂ ਦੀਆਂ ਪੰਚਾਇਤਾਂ ਦਾ ਨੌਜਵਾਨਾਂ ਦਾ ਸਮਾਜਿਕ ਸੰਸਥਾਵਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਦਿਨ ਰਾਤ ਲੱਗੇ ਹੋਏ ਨੇ ਹੁਣ ਪਾਣੀ ਵਧਣ ਦਾ ਥੋੜਾ ਖਾਸਾ ਤੁਹਾਨੂੰ ਪਤਾ ਹੋਊਗਾ ਕਿ ਪਿੱਛੇ ਆ ਜਿਹੜਾ ਪਾਣੀ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੋ ਗਿਆ ਖਨੌਰੀ ਤੇ ਜਿਹੜਾ ਉਹ ਖਨੌਰੀ ਪਾਣੀ ਖਤਰੇ ਦੇ ਨਿਸ਼ਾਨ ਤੋਂ ਵੱਧਦਾ ਤਾਂ ਉਹ ਸਾਡੇ ਆ ਕੇ ਹਿੱਟ ਕਰਦਾ ਤਾਂ ਅਸੀਂ ਅੱਜ ਭਾਵੇਂ ਉੱਥੇ ਪਾਣੀ 20 ਫੁੱਟ ਤੇ ਆਗਾ ਪਰ ਸਾਡੀ ਤਿਆਰੀ ਹੈ ਕਿ ਪਿਛਲੀ ਵਾਰੀ ਵੀ 26 ਫੁੱਟ ਤੱਕ ਪਾਣੀ ਲੰਘਿਆ ਸੀਗਾ ਤੇ ਇਹ ਜਿਹਦੋਂ ਪਾਣੀ ਜਿਹੜਾ ਹੁਣ ਆ ਰਿਹਾਗਾ ਲੰਘਾ ਤਾਂ ਉਸ ਤੋਂ ਬਾਅਦ ਕੋਈ ਖਤਰਾ ਨਹੀਂਗਾ ਪਰ ਅੱਜ ਤੁਸੀਂ ਵੇਖਾ ਹਣਾ ਚੰਡੀਗੜ੍ਹ ਆ ਮੁਹਾਲੀ ਰਾਤ ਦੀ ਵਰਖਾ ਬਹੁਤ ਜ਼ਿਆਦਾ ਹੋ ਰਹੀ ਆ ਪੰਚਕੁੱਲਾ ਸਾਈਡੋਂ ਤੇ ਸਾਡੇ ਚੋਆਾਂ ਦੇ ਵਿੱਚ ਵੀ ਜਿਹੜੀ ਮਾਰਕੰਡਾ ਟੰਗਰੀ ਆ ਉਹਦੇ ਵਿੱਚ ਵੀ ਪਾਣੀ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਿਹਾ ਤੇ ਜਿੰਨਾ ਵੀ ਪਿੱਛੋਂ ਪਾਣੀ ਆਉਂਦਾ ਉਹਨੇ ਸਾਰਾ ਸਰਦੂਰਗੜ੍ਹ ਵਿੱਚ ਦੀ ਲੰਗਣਾਗਾ ਅਸੀਂ ਬੰਨ ਮਜ਼ਬੂਤ ਕਰਨ ਤੇ ਲੱਗੇ ਹੋਏ ਆ ਜਿਹੜੇ ਕਿਤੇ ਮਕਾਨ ਡਿੱਗੇ ਨੇ ਕਈਆਂ ਬਾਰਸ਼ਾਂ ਦੇ ਵਿੱਚ ਉਹਨਾਂ ਦੀ ਵਿਸ਼ੇਸ਼ ਗੁਰਦੁਆਰੀ ਅਸੀਂ ਕਰਵਾ ਰਹੇ ਆ ਜਿੱਥੇ ਕਿਤੇ ਫਸਲਾਂ ਮਰੀਆਂ ਨੇ ਕਿਤੇ ਨੀਵੇਂ ਇਲਾਕੇ ਨੇ ਮੀਂਹ ਦੇ ਪਾਣੀ ਨਾਲ ਤਾਂ ਉਹਨਾਂ ਦੀ ਵੀ ਗੁਰਦੁਆਰੀ ਅਸੀਂ ਕਰਾਉਣ ਦੇ ਹੁਕਮ ਦੇ ਦਿੱਤੇ ਆ ਕਿ ਤਾਂ ਇਹੀ ਆ ਕਿ ਅਸੀਂ ਜਿੱਥੇ ਬੰਨਾ ਤੇ ਲੱਗੇ ਹੋਏ ਆ ਉੱਥੇ ਵੀ ਦੁਬਾਰਾ ਫੇਰ ਕੰਨਿਆ ਇਤਹਾਤ ਇੰਨੀ ਕਿ ਰੱਖਣੀ ਚਾਹੀਦੀ ਹੈ ਕਿ ਜਿਹੜੇ ਮਕਾਨ ਡਿੱਗਣ ਦਾ ਖਾਸ਼ਾ ਲਾਜ਼ਮੀ ਉਹ ਸਰਕਾਰੀ ਜਿਹੜੀਆਂ ਸੜੀਆਂ ਇਮਾਰਤਾਂ ਨੇ ਜਾਂ ਸਾਂਝੀਆਂ ਇਮਾਰਤਾਂ ਨੇ ਉਹਨਾਂ ਵਿੱਚੋਂ ਪਰਿਵਾਰ ਸ਼ਿਫਟ ਹੋਣ ਅਸੀਂ ਹਰ ਤਰ੍ਹਾਂ ਦੀ ਮਦਦ ਆਸੀ ਰੀਲੀਫ ਕੈਂਪ ਵੀ ਬਣਾਏ ਹੋਏ ਆ ਜਗਾ ਵੀ ਦਿੱਤੀ ਵੀ ਵਕ ਵਕ ਸਕੂਲਾਂ ਨੂੰ ਕਾਲਜ ਨੂੰ ਰੀਲੀਫ ਕੈਂਪ ਦੇ ਤੌਰ ਤੇ ਵਰਤਿਆ ਜੇ ਕੋਈ ਸਾਡੇ ਰੀਲੀਫ ਕੈਂਪ ਚ ਆਉਣਾ ਚਾਹੀਦਾ ਉਹ ਵੀ ਸਾਡੇ ਨਾਲ ਸੰਪਰਕ ਕਰੇ ਤਾਂ ਕਿ ਉੱਥੇ ਅਸੀਂ ਖਾਣ ਪੀਣ ਦਾ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਕੀਤਾ ਹੋਇਆ ਹੈ ਕਿਵੇਂ ਤੁਸੀਂ ਮੁੱਦਾ ਚੱਕਿਆ ਸੀ ਵਿਧਾਨ ਸਭਾ ਦੇ ਵਿੱਚ ਤਾਂ ਲੱਗਦਾ ਨਹੀਂ ਕਿ ਉਹ ਜਿਹੜਾ 5-7 ਕਿਲੋਮੀਟਰ ਹੈ ਜਿਹੜਾ ਉਸ ਨੂੰ ਪੱਕਾ ਕਰਾਉਣ ਦੀ ਜਿਹੜੀ ਕੋਈ ਪ੍ਰਵੰਧ ਕੀਤਾ ਜਾਵੇ ਪਿੰਡ ਦੇ ਲੋਕ ਵੀ ਇਹੀ ਕਹਿੰਦੇ ਜਿਹੜਾ ਖੱਗਰ ਦੀ ਗੱਲ ਆ ਖੱਗਰ ਦਾ 64 ਕਿਲੋਮੀਟਰ ਸਾਡੇ ਰੰਗ ਦਾ ਦੇਖੋ ਤੁਸੀਂ ਖੱਗਰ ਦੇ ਪੁਲ ਤੇ ਵੀ ਚਾਰ-ਚਪਰੇ ਪਹਿਲੀ ਵਾਰੀ ਪੱਥਰ ਲਾਏ ਗਏ ਸੀ ਪਹਿਲੀ ਵਾਰੀ ਹੋਇਆ ਕਿ ਜਿੱਥੇ ਪਿਛਲੀ ਵਾਰੀ ਬੰਨ ਟੁੱਟੇ ਸੀਗੇ ਤਾਂ ਉਹ ਬੰਨਾਂ ਦੀ ਵੀ ਮੁਰੰਮਤ ਕੀਤੀ ਗਈ ਸੀ ਜੰਬੋ ਬੈਗ ਲਾ ਕੇ ਪਰ ਇਹ ਹੈਗਾ ਕਿ ਇਹ ਇਸ ਤਰ੍ਹਾਂ ਹੈ ਕਿ ਆਈ ਵਾਰੀ ਕੋਈ ਨਵੀਂ ਜਗ੍ਹਾ ਦੇ ਉੱਤੋਂ ਖੋਰਾ ਪੈ ਜਾਂਦਾਗਾ ਇਸ ਵਾਰੀ ਵੀ ਤੁਸੀਂ ਵੇਖਿਆ ਹੋਣਾਗਾ ਕਿ ਉਹ ਥਾਂ ਤੋਂ ਬਿਨਾਂ ਰੋੜਕੀ ਵੀ ਅਸੀਂ ਇੱਕ ਥਾਂ ਤੇ ਖੋਰਾ ਪਿਆ ਇੱਕ ਥਾਂ ਤੇ ਭੱਲਣਵਾੜੇ ਆ ਤੇ ਉੱਥੇ ਅਸੀਂ ਜੰਬੋ ਬੈਗ ਲਾ ਰਹੇ ਹੁਣ ਵੀ ਜਦੋਂ ਇਹ ਪਾਣੀ ਉਤਰੂਗਾ ਜਿੱਥੇ ਜਿੱਥੇ ਸਾਨੂੰ ਖਾਸਾ ਜਿਵੇਂ ਅਸੀਂ ਪਹਿਲਾਂ ਵੀ ਪੱਥਰ ਲਾਏ ਆ ਪੁਲ ਦੇ ਨਾਲ ਚਾਰੇ ਪਾਸੇ ਪੁਲ ਵੀ ਤੁਹਾਨੂੰ ਪਤਾ ਢਾ ਕੇ ਨਵਾਂ ਬਣਾਇਆ ਸੀ ਜਿਸ ਦੇ ਨਾਲ ਆਈ ਵਾਰੀ ਡਾਫ ਲੱਗਦੀ ਸੀ ਬਾੜ 10 ਬਾਬਾ ਬਾੜ 10 ਦਾ ਪੁਲ ਉਹਦੇ ਨਾਲ ਵੀ ਸਾਨੂੰ ਰੀਲੀਫ ਮਿਲੀ ਹੈ ਇਸ ਵਾਰੀ ਵੀ ਜਿੱਥੋਂ ਜਿੱਥੋਂ ਸਾਨੂੰ ਐਤ ਕੀ ਲੱਗਿਆ ਕਿ ਆ ਥਾਂ ਖਤਰੇ ਵਾਲੇ ਆ ਉੱਥੇ ਅਸੀਂ ਪੱਥਰ ਲਾਜ਼ਮੀ ਲਵਾਵਾਂਗੇ ਪਰ ਰੌਲਾ ਇਹ ਆ ਕਿ ਜਦੋਂ ਅਸੀਂ ਪੱਥਰ ਲਾਉਣੇ ਆ ਉਦੋਂ ਜਿਹਦੇ ਨਾਲ ਲੱਗਦੇ ਖੇਤਾਂ ਵਾਲਿਆਂ ਤੋਂ ਸਹਿਯੋਗ ਨਹੀਂ ਕਰਦੇ ਉੱਥੇ ਪੱਥਰ ਰਜਾਣਾ ਬਹੁਤ ਔਖਾ ਹੁੰਦਾਗਾ ਜੇ ਸਾਡੀ ਕੋਆਪਰੇਸ਼ਨ ਪਿਛਲੀ ਵਾਰੀ ਵੀ ਪੱਥਰ ਲੱਗਣ ਦੇ ਵਿੱਚ ਬੜੇ ਡਿੱਕੇ ਲੱਗੇ ਪਰ ਅੱਜ ਉਹੀ ਪੱਥਰ ਜਿਹੜਾ ਲੱਗਿਆ ਹੋਇਆ ਲੋਕਾਂ ਲਈ ਬਹੁਤ ਸਹਾਇਕ ਸਿੱਧ ਹੋ ਰਿਹਾਗਾ ਲੋਕਾਂ ਦੀ ਲਾਭਕਾਰੀ ਸਿੱਧ ਹੋ ਰਿਹਾ ਵੀ ਮੇਰੀ ਇੱਕ ਅਪੀਲ ਹੈ ਕਿ ਜਦੋਂ ਸਰਕਾਰ ਪੱਥਰਾਂ ਦਾ ਪ੍ਰਬੰਧ ਕਰਦੀ ਹੈ ਤੇ ਨਾਲ ਲੱਗਦੇ ਖੇਤਾਂ ਵਾਲਿਆਂ ਵੀ ਸਾਡਾ ਜਰੂਰ ਸਹਿਯੋਗ ਦੇਣ ਜਿੱਥੇ ਜਿੱਥੇ ਖਤਰਨਾਕ ਹੈ ਇਸ ਵਾਰੀ ਲੱਗ ਇੱਕ ਦੂਸਰੀ ਬੇਨਤੀ ਹੈ ਕਿ ਜਿਹੜੀਆਂ ਘੱਗਰ ਦੇ ਵਿੱਚ ਕਿਸਾਨ ਆਪਦੀਆਂ ਪਾਈਪਾਂ ਲਾ ਲੈਂਦੇ ਨੇ ਪਿਛਲੀ ਵਾਰੀ ਵੀ ਵੇਖਿਆ ਹੋਣਾ 23 ਦੇ ਵਿੱਚ ਇੱਕ ਪਾਈਪ ਦੇ ਨਾਲ ਨੁਕਸਾਨ ਹੋਇਆ ਸੀ ਵੱਡਾ ਜਿਹੜਾ ਤਾਈਆਂ 26 ਫੁੱਟ ਚੱਲੀ ਗਿਆ ਪਰ ਇੱਕ ਪਾਈਪ ਦੇ ਕਰਕੇ ਸਾਡਾ ਨੁਕਸਾਨ ਹੋ ਗਿਆ ਅਸੀਂ ਜ਼ਿੰਮੇਵਾਰ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਵੈਸੇ ਤਾਂ ਅਸੀਂ ਲੱਗੇ ਹੋਏ ਹਾਂ ਜੇ ਕਿਸੇ ਦੀ ਪਾਈਪ ਲੱਗੀ ਵੀ ਹੈ ਸਾਨੂੰ ਨਹੀਂ ਪਤਾ ਲੱਗਦਾ ਕਿ ਘੱਗਰ 'ਚ ਕਿੱਥੇ ਪਾਈਪ ਦੱਬੀ ਵੀ ਆ ਜੇ ਦੱਬੀ ਆ ਤਾਂ ਸਾਨੂੰ ਦੱਸਣ ਤਾਂ ਕਿ ਅਸੀਂ ਉਹਨੂੰ ਪਲੱਗ ਕਰ ਸਕੀਏ ਜੋ ਪਿਛਲਾ ਨੁਕਸਾਨ ਹੋਇਆ ਉਹ ਨਾ ਹੋਵੇ ਤੇ ਪਾਈਪਾਂ ਦਾ ਜਰੂਰ ਏ ਖਿਆਲ ਰੱਖਿਆ ਜਾਵੇ ਇਹ ਵੀ ਗੁਰਕੀ ਸਿੰਘ ਜੀ ਚਲੋ ਜਿਹੜਾ ਹਾਸਾ ਹੋਇਆ ਉਹ ਤਾਂ ਕਦੇ ਸਾਰੀ ਜ਼ਿੰਦਗੀ ਡੈਡੀ ਦਾ ਪੁਰਾਣੀ ਹੋ ਸਕਦਾ ਇੱਕ ਆਇਆ ਜੀ ਸਾਡੇ ਘਰ ਦਾ ਸਾਰਾ ਚੰਦਾ ਸਰਕਲ ਇਹਦਾ ਡਾਊਨ ਹੋ ਗਿਆ ਸੀ ਇੱਕਦਮ ਸਰਕਾਰ ਨੇ ਸਾਨੂੰ ਚੈੱਕ ਦਿੱਤਾ ਜਿਹੜਾ ਉਹਦੇ ਨਾਲ ਸਾਡੇ ਘਰ ਦੀ ਮਦਦ ਮੇਰੇ ਭੈਣਾਂ ਆ ਗਏ ਜਿਹੜੀਆਂ ਵਿਆਹ ਨਾਲੀਆਂ ਨੇ ਭਰਾ ਸੀ ਵਿਆਹ ਵਾਲਿਆਂ ਉਹਦੇ ਚ ਮਦਦ ਮਿਲੀ ਬਹੁਤ ਬਹੁਤ ਜ਼ਿਆਦਾ ਸਰਕਾਰ ਦਾ ਧੰਨਵਾਦ ਹੈ ਕਿ ਸਾਡੇ ਨਾਲ ਖੜਨਦੇ ਖੜੇ ਨੇ ਤੇ ਖੜਨਗੇ ਵੀ ਜਦੋਂ ਵੀ ਕੋਈ ਅਪੀਲ ਕਰਾਂਗੇ ਤੇ ਅੱਜ ਤੱਕ ਖੜੇ ਵੀ ਆ ਹੁਣ ਵੀ ਖੜਨਗੇ ਕਲ ਜਿਹੜੀ ਸਾਡਾ ਘਾਟਾ ਪੁਰਾਆ ਉਹ ਕਿਦਾਂ ਹੋਇਆ ਹੁਣੋ ਹੀ ਨਹੀਂ ਸਰਕਾਰ ਵੱਲੋਂ ਜਿਹੜਾ ਹੈ ਤੁਹਾਨੂੰ ਦਿੱਤੀ ਹੈਗੀ ਮਦਦ ਉਹ ਸਾਡੀ ਬਹੁਤ ਆਪ ਦੇ ਲਈ ਧੰਨਵਾਦ ਸੰਜੋਗਕਾਰੀ ਹੈ